ਮੁੱਖ ਮੰਤਰੀ ਮਿਸ਼ਨ ਤੇ ਨਹੀਂ ਕਮਿਸ਼ਨ ਤੇ ਕੰਮ ਕਰਦਾ ਹੈ ਤੇ ਇਹ ਬਿਆਨ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਛਿੰਜਰ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਫਿਰ ਤੋਂ ਭਰੀ ਸਟੇਜ ਦੇ ਵਿੱਚ ਮੁੱਖ ਮੰਤਰੀ ਨੂੰ ਲਲਕਾਰਿਆ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਕਿ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਕਹਿੰਦੇ ਕੁਝ ਹੋਰ ਨੇ ਤੇ ਆਮ ਆਦਮੀ ਪਾਰਟੀ ਵਾਲੇ ਕੁਝ ਕਰਦੇ ਕੁਝ ਹੋਰ ਨੇ। ਤੇ ਜਿਸ ਤੋਂ ਬਾਅਦ ਇਹ ਬਿਆਨ ਦੇ ਕੇ ਫਿਰ ਤੋਂ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਆ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਹੋਰ ਕੀ ਕਹਿਣਾ ਹੈ।
ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਬੋਲ ਰਹੇ ਹਾਂ, ਡਰ ਤੇ ਭੈ ਵਿੱਚ ਕਿ ਕੋਈ ਸ਼ਬਦ ਸਿਰਫ ਲੀਡਰੀ ਚਮਕਾਉਣ ਲਈ ਝੂਠ ਨਾ ਬੋਲਿਆ ਜਾਵੇ, ਪਰ ਇਹ ਗੱਲ ਸੱਚ ਕਹਿਣੋਂ ਨਹੀਂ ਡਰਾਂਗੇ ਕਿ ਪੰਜਾਬ ਦਾ ਮੁੱਖ ਮੰਤਰੀ ਮਿਸ਼ਨ ਤੇ ਨਹੀਂ, ਪੰਜਾਬ ਦਾ ਅੱਜ ਦਾ ਮੁੱਖ ਮੰਤਰੀ ਕਮਿਸ਼ਨ ਤੇ ਕੰਮ ਕਰ ਰਿਹਾ। ਉਹਦੇ ਪਿੰਡ ਵਿੱਚੋਂ ਝੁੰਦਾ ਸਾਹਿਬ ਬੈਠੇ ਨੇ, ਸਤਿਕਾਰਯੋਗ ਮੈਂਬਰ ਪਾਰਲੀਮੈਂਟ ਲੜ ਰਹੇ ਸੀ ਇਲੈਕਸ਼ਨ ਦੇ ਨਾਲ, ਉਹਦੇ ਪਿੰਡ 'ਚ ਗਏ ਅਸੀਂ ਸਾਰੇ, ਗੁਲਜ਼ਾਰੀ ਜੀ ਸੀਗੇ ਹਲਕਾ ਇੰਚਾਰਜ। ਉਹ ਪਿੰਡ ਵਿੱਚੋਂ ਬਾਹਾਂ ਖੜੀਆਂ ਖੜੀਆਂ ਕਰ ਕਰ ਨੌਜਵਾਨਾਂ ਨੇ ਕਿਹਾ ਕਿ ਸਾਡੇ ਪਿੰਡ ਦਾ ਮੁੱਖ ਮੰਤਰੀ ਮਿਸ਼ਨ ਤੇ ਨਹੀਂ ਕਮਿਸ਼ਨ ਤੇ ਆ, ਤੇ ਸਿੱਧੇ ਦੋਸ਼ ਪਰਿਵਾਰ ਤੇ ਲਾਏ ਨਾਂ ਲੈ ਲੈ ਕੇ ਕਿ ਇਹਨਾਂ ਦੇ ਪਰਿਵਾਰ ਦੇ ਆਗੂਆਂ ਨੇ ਫਲਾਣਿਆਂ ਦੇ ਪੈਸੇ ਦੱਬ ਲਏ, ਉਹ ਤੋਂ ਪੈਸੇ ਲੈ ਕੇ ਕੰਮ ਕਰਾਇਆ। ਇਹ ਤੇ ਹਾਲਾਤ ਨੇ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਸਰਕਾਰ ਪਿੰਡਾਂ ਦੀ ਸੱਥਾਂ ਦੇ ਵਿੱਚੋਂ ਚੱਲੂਗੀ, ਆਇਆ ਕਿਸੇ ਸੱਥ ਦੇ ਵਿੱਚ? ਅੱਜ ਹਾਲਾਤ ਇਹ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਦਰਾਂ ਵੀਹ ਲੱਖ ਦਾ ਬੁਲਟ ਪ੍ਰੂਫ ਕੈਬਨ ਬਣਾ ਕੇ ਤਾਂ ਪੰਦਰਾਂ ਅਗਸਤ ਦੀ ਸਪੀਚ ਕਰਨੀ ਪਈ ਆ। ਇੰਨਾ ਡਰ, ਇੰਨੀ ਸਿਕਿਉਰਿਟੀ, ਪਹਿਲੇ ਮੁੱਖ ਮੰਤਰੀਆਂ ਨਾਲੋਂ ਡਬਲ ਸਿਕਿਉਰਿਟੀ, ਡਬਲ ਡਰ। ਤੇ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਸੱਥਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ, ਇੱਕ ਗੱਲ ਦੱਸੇ ਢਾਈ ਸਾਲ ਦੇ ਵਿੱਚ ਕਿਹੜੀ ਕਹਿ ਕੇ ਪੂਰੀ ਕਰੀ ਹੋਵੇ। ਆ ਕੇਂਦਰ ਨੇ ਸਾਰੇ ਜਿਹੜਾ ਵਿਕਾਸ ਦਾ ਮਾਡਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਦੇ ਵਿੱਚ ਲੈ ਕੇ ਆਏ ਸੀ, ਉਹ ਸਾਰੇ ਮਾਡਲ ਦਾ ਸੱਤਿਆਨਾਸ਼ ਇਹ ਕਰਨ ਲੱਗਿਆ ਹੋਇਆ। ਸਾਰੇ ਪ੍ਰੋਜੈਕਟ ਕੇਂਦਰ ਨੇ ਬੰਦ ਕਰ ਦਿੱਤੇ ਤੇ ਕਿਹਾ ਕੀ ਹੈ ਕਿ ਪੰਜਾਬ ਦੇ ਵਿੱਚ ਸੁਰੱਖਿਆ ਪੈਦਾ, ਸੁਰੱਖਿਆ ਦੇ ਹਾਲਾਤ ਇਹ ਨੇ ਕਿ ਠੇਕੇਦਾਰਾਂ ਨੂੰ ਤੇ ਅਫਸਰਾਂ ਨੂੰ ਧਮਕੀਆਂ ਆ ਰਹੀਆਂ ਨੇ, ਦਿਨ ਦਿਹਾੜੇ ਗੋਲੀਆਂ। ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੀ ਸਿਕਿਉਰਿਟੀ ਤਾਂ ਬਹੁਤ ਦਿਖ ਗਈ, ਵੀਹ ਲੱਖ ਦਾ ਬੁਲਟ ਪ੍ਰੂਫ ਕੈਬਨ ਬਣਾ ਲਿਆ, ਪਰ ਪੰਜਾਬ ਦੇ ਵਿੱਚ ਕੰਮ ਕਰਨ ਵਾਲੇ, ਪੰਜਾਬ ਦੇ ਹੱਕ ਵਿੱਚ ਬੋਲਣ ਵਾਲਿਆਂ ਦੀ ਸਿਕਿਉਰਿਟੀ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਦਿਖਦੀ।
ਜਿਹੜੇ ਇਹ ਕੈਟਾਗਰੀ ਦੇ ਗੈਂਗਸਟਰ ਲਾਰੈਂਸ ਬਿਸ਼ਨੋਈ ਨੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਪੰਜਾਬ ਦੇ ਨੌਜਵਾਨ ਮਾਰ ਦਿੱਤੇ ਤੇ ਪੰਜਾਬ ਦੇ ਵਿੱਚ ਜੇਲ੍ਹ ਵਿੱਚ ਬੈਠਾ ਧਮਕੀਆਂ ਦੇ ਰਿਹਾ। ਤੇ ਹਾਲਾਤ ਇੱਥੋਂ ਤੱਕ ਬਣ ਗਏ ਕਿ ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਸੀਆਈਏ ਸਟਾਫ ਖਰੜ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ Interview ਹੋ ਜਾਂਦੀ ਆ। ਇਹ Interview ਐਵੇਂ ਨਹੀਂ ਹੋ ਗਈਆਂ, ਇਹ ਕੋਈ ਜੇ ਤੁਸੀਂ ਕਹੋ ਵੀ ਅਫਸਰਾਂ ਨੇ ਉੱਥੇ ਪੁਲਿਸ ਮੁਲਾਜ਼ਮਾਂ ਨੇ ਮਿਲ ਕੇ ਕਰਾਤੀਆਂ, ਸਰਕਾਰ ਦੀ ਬਰਾਬਰ ਦੀ ਸਹਿ ਆ। ਜਿੱਥੇ ਜੀ ਕਰਦਾ ਜਿਹਦੇ ਖਿਲਾਫ ਵਰਤਣਾ ਹੋਵੇ ਇਹਨਾਂ ਗੈਂਗਸਟਰਾਂ ਨੂੰ ਵਰਤਿਆ ਜਾਂਦਾ। ਤੇ ਪੰਜਾਬ ਦੇ ਵਿੱਚ ਰੁਜ਼ਗਾਰ ਕਿੱਥੋਂ ਆਊਗਾ, ਪੰਜਾਬ ਦਾ ਭਲਾ ਕਿੱਥੋਂ ਹੋਊਗਾ? ਇੰਡਸਟਰੀ ਆਉਣ ਦੀ ਬਜਾਏ ਇੰਡਸਟਰੀ ਨੱਠ ਕੇ ਜਾ ਰਹੀ ਆ। ਨਾ ਰੁਜ਼ਗਾਰ ਰਹਿਣਾ, ਨਾ ਡਿਵੈਲਪਮੈਂਟ ਹੋਣੀ ਹੈ। ਕੀ ਪੰਜਾਬ ਦਾ ਮੁੱਖ ਮੰਤਰੀ ਆਪਾਂ ਨੇ ਸਿਰਫ ਗੱਲਾਂ ਲਈ ਤੇ ਚੁਟਕਲਿਆਂ ਲਈ ਚੁਣਿਆ ਸੀ? ਇਹ ਕੋਈ ਮਿਸ਼ਨ ਤੇ ਨਹੀਂ, ਇਹ ਕਮਿਸ਼ਨ ਤੇ ਆ। ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਕੇ ਜਾਊਗਾ ਜੇ ਅੱਜ ਵੀ ਆਪਾਂ ਮੁੱਖ ਮੰਤਰੀ ਦੀਆਂ ਗੱਲਾਂ ਤੋਂ, ਉਹਦੇ ਚੁਟਕਲਿਆਂ ਤੋਂ ਪਰੇ ਹੋ ਕੇ ਸੁਹਿਰਦ ਨਾ ਹੋਏ ਤਾਂ ਐਸਾ ਸੱਤਿਆਨਾਸ਼ ਪੰਜਾਬ ਦਾ ਕਰਕੇ ਜਾਊਗਾ ਜਿਹਨੂੰ ਪੂਰਾ ਕਰਨ ਲਈ ਵੀਹ ਤੀਹ ਸਾਲ ਲੱਗ ਜਾਣੇ ਆ। ਸੋ ਮੇਰੀ ਬੇਨਤੀ ਆ, ਆਪਣੇ ਤੇ ਪਰਾਏ ਦੀ ਪਰਖ ਕਰੀਏ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਤੇ ਵਿਕਾਸ ਦਾ ਮਾਡਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਾਹਮਣੇ ਕੀਤਾ। ਜਿਹੜੀ ਮਰਜ਼ੀ ਗਲੀ ਨੂੰ ਲੰਘ ਜਿਓ, ਅਕਾਲੀ ਦਲ ਅਕਾਲੀ ਦਲ ਬੋਲਦਾ, ਜਿਹੜੀ ਮਰਜ਼ੀ ਸੜਕ ਨੂੰ ਚਲੇ ਜਾਇਓ, ਅਕਾਲੀ ਦਲ ਅਕਾਲੀ ਦਲ ਬੋਲਦਾ। ਜਿਹੜੇ ਮਰਜ਼ੀ ਡਿਪਾਰਟਮੈਂਟ ਜਾ ਕੇ ਜਿਹੜੇ ਮਰਜ਼ੀ ਮੁਲਾਜ਼ਮ ਨੂੰ ਪੁੱਛ ਲਿਓ ਕਿ ਕਦੋਂ ਭਰਤੀ ਹੋਏ ਹੋ, ਇੱਕੋ ਗੱਲ ਕਰਨਗੇ ਕਿ ਅਕਾਲੀ ਦਲ ਸਰਕਾਰਾਂ ਵੇਲੇ ਭਰਤੀ ਹੋਏ ਆ। ਸੋ ਇਸ ਲਈ ਜੇ ਪੰਜਾਬ ਨੂੰ, ਆਉਣ ਵਾਲੀ ਨਸਲ ਤੇ ਫਸਲ ਨੂੰ ਬਚਾਉਣਾ ਤਾਂ ਮੇਰੀ ਬੇਨਤੀ ਹੈ ਕਿ ਅਕਾਲੀ ਦਲ ਦਾ ਝੰਡਾ ਚੱਕ ਕੇ ਆ ਜਿਹੜੇ ਨਾਗਪੁਰ ਅਕਾਲੀ ਦਲ ਬਣੇ ਫਿਰਦੇ ਨੇ, ਜਿਹੜੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਤਨਖਾਹ ਤੇ ਕੰਮ ਕਰ ਰਹੇ ਨੇ, ਉਹਨਾਂ ਤੋਂ ਸੁਚੇਤ ਹੋ ਕੇ ਅਕਾਲੀ ਦਲ ਨੂੰ ਤਕੜਾ ਕਰਕੇ ਪਿੰਡ ਪਿੰਡ ਲਹਿਰ ਬਣਾ ਕੇ ਸੱਚ ਤੇ ਝੂਠ ਦੀ ਪਰਖ ਕਰਕੇ ਚੱਲੀਏ। ਇਹੀ ਸੱਚੀ ਸ਼ਰਧਾਂਜਲੀ ਆਪਣੇ ਆਗੂ ਨੂੰ ਹੋਊਗੀ। ਤੇ ਇਹੀ ਅੱਜ ਦੀ ਜਿਹੜੀ ਇਹ ਬਰਸੀ ਦਾ ਸਮਾਗਮ ਹੈ, ਇਹ ਆਪਾਂ ਨੂੰ ਸਿਖਾ ਕੇ ਜਾ ਰਿਹਾ ਕਿ ਭਾਵੇਂ ਜੋ ਮਰਜ਼ੀ ਕੁਰਬਾਨੀ ਦੇਣੀ ਪੈ ਜੇ, ਪਰ ਸੱਚ ਕਹਿਣੇ ਨੂੰ ਡਰਾਂਗੇ ਤੇ ਸੱਚ ਦੇ ਰਾਹ ਤੇ ਜਾਣ ਨੂੰ ਡਰਾਂਗੇ। ਬਹੁਤ ਬਹੁਤ ਸਾਰੀ ਸਤਿਕਾਰਯੋਗ ਲੀਡਰਸ਼ਿਪ ਦਾ, ਜਿਨ੍ਹਾਂ ਨੇ ਵਿਚਾਰ ਰੱਖਣ ਲਈ ਧੰਨ ਮੌਕਾ ਦਿੱਤਾ, ਉਹਨਾਂ ਦਾ ਧੰਨਵਾਦ ਕਰਦਾ। ਸਾਰੀ ਸੰਗਤ ਮੀਂਹ ਦੇ ਬਾਵਜੂਦ ਵੀ ਮੈਂ ਦੇਖ ਰਿਹਾ ਸੀ ਕਿ ਐਡਾ ਜਜ਼ਬਾ, ਭਾਰੀ ਮੀਂਹ ਦੇ ਬਾਵਜੂਦ ਵੀ ਇੱਕ ਵੀ ਜਿਹੜੀ ਸੰਗਤ ਦਾ ਕੋਈ ਆਗੂ ਇੱਥੋਂ ਹਿੱਲ ਕੇ ਨਹੀਂ ਗਿਆ। ਬਹੁਤ ਵੱਡੇ ਬਾਹਰ ਜਾਮ ਲੱਗੇ ਹੋਏ ਨੇ, ਬਹੁਤ ਵੱਡਾ ਅੱਜ ਦਾ ਇਕੱਠ। ਇਹ ਲੰਬੀ ਜਿਹੜੀ ਹੈ, ਇਹ ਇੱਕ ਪੰਜਾਬ ਨੂੰ ਅੱਜ ਮੈਸੇਜ ਦੇ ਕੇ ਜਾਊਗਾ।